ਹਾਂਜੀ ਬੱਚਿਓ, ਅੱਜ ਅਸੀਂ ਚੈਪਟਰ ਨੰਬਰ ਸੱਤ ਰਾਸ਼ੀ ਦੀ ਤੁਲਨਾ ਕਰਾਂਗੇ। ਇਹਦੇ ਵਿੱਚੋਂ ਵੀ ਇੱਕ ਛੇ ਨੰਬਰ ਦਾ ਪ੍ਰਸ਼ਨ ਜਿਹੜਾ ਗਾ ਸਾਨੂੰ ਪੇਪਰ 'ਚ ਆਉਣਾ ਹੈ, ਅਤੇ ਆਪਾਂ ਸਿਰਫ ਛੇ ਨੰਬਰ ਵਾਲੇ ਪ੍ਰਸ਼ਨ ਹੀ ਕਰਾਂਗੇ, ਦੂਜੇ ਪ੍ਰਸ਼ਨ ਨਹੀਂ ਕਰਾਂਗੇ। ਜੇਕਰ ਇਹਦੇ ਪ੍ਰਸ਼ਨ ਦੀ ਗੱਲ ਕਰੀਏ ਤਾਂ ਤਿੰਨ ਤਰ੍ਹਾਂ ਦੇ ਪ੍ਰਸ਼ਨ ਸਾਡੇ ਆ ਸਕਦੇ ਨੇ। ਇੱਕ ਤਾਂ ਹੈ ਆਮਦਨ, ਠੀਕ ਹੈ, ਦੂਜਾ ਹੈ ਸਧਾਰਨ ਵਿਆਜ ਜਾਂ ਚੱਕਰਵਰਤੀ ਵਿਆਜ, ਇਸ ਦੇ ਵਿੱਚ ਇੱਕ ਹੋਰ ਜੋੜ ਲਓ ਕਟੌਤੀ। ਇਹ ਜ਼ਿਆਦਾਤਰ ਦੋਹੇ ਪ੍ਰਸ਼ਨ ਤਿੰਨ ਤਿੰਨ ਨੰਬਰ 'ਚ ਆਉਂਦੇ ਨੇ ਤਾਂ ਕਿ ਛੇ ਨੰਬਰ ਪ੍ਰਸ਼ਨ ਪੂਰਾ ਬਣ ਜੇ। ਜੇਕਰ ਤੁਹਾਨੂੰ ਚੱਕਰਵਰਤੀ ਵਿਆਜ ਦਾ ਆਉਂਦਾ ਹੈ, ਸਧਾਰਨ ਵਿਆਜ ਦੇ ਬਹੁਤ ਘੱਟ ਚਾਂਸ ਨੇ ਪੇਪਰ 'ਚ ਆਉਣ ਦੇ, ਪਰ ਚੱਕਰਵਰਤੀ ਵਿਆਜ ਦੇ ਵੀ ਅੱਗੇ ਦੋ ਤਰ੍ਹਾਂ ਦੇ ਪ੍ਰਸ਼ਨ ਨੇ, ਇੱਕ ਪਲੱਸ ਵਾਲਾ, ਇੱਕ ਮਾਈਨਸ ਵਾਲਾ। ਤਾਂ ਕੁੱਲ ਮਿਲਾ ਕੇ ਅਸੀਂ ਇਹ ਸਮਝੋ ਵੀ ਅਸੀਂ ਦੋ ਪ੍ਰਸ਼ਨ ਇਸ ਤਰ੍ਹਾਂ ਦੇ ਕਰਨੇ ਨੇ, ਇੱਕ ਚੱਕਰਵਰਤੀ ਵਿਆਜ ਦਾ ਪਲੱਸ ਵਾਲਾ, ਇੱਕ ਮਾਈਨਸ ਵਾਲਾ। ਇਹ ਅਸੀਂ ਚਾਰ ਸਵਾਲ ਕਰਨੇ ਨੇ, ਸਾਡੇ ਛੇ ਨੰਬਰ ਕੀ ਨੇ, ਪੱਕੇ ਨੇ। ਜੇਕਰ ਅਸੀਂ ਗੱਲ ਕਰੀਏ ਪਹਿਲਾਂ ਸਵਾਲ ਆਮਦਨ ਦੀ, ਠੀਕ ਹੈ, ਕੋਈ ਵੀ ਬੰਦਾ ਹੈ, ਕੋਈ ਕਮਾ ਰਿਹਾ, ਤੁਹਾਡੇ ਫਾਦਰ ਕਮਾਉਂਦੇ ਹੋਣੇ, ਤਾਂ ਅਸੀਂ ਕਹਿੰਦੇ ਉਹਨੂੰ ਵੀ ਆਮਦਨ ਆ ਗਈ, ਹੈ ਨਾ। ਜੇਕਰ ਅਸੀਂ ਗੱਲ ਕਰੀਏ, ਉਹ ਕੁਛ ਨਾ ਕੁਛ ਖਰਚਾ ਕਰਦੇ ਨੇ, ਠੀਕ ਹੈ, ਮੰਨ ਲਓ ਉਹਨਾਂ ਨੇ ਕੁਛ ਪੈਸੇ ਖਰਚ ਕਰ ਲਏ, ਅਤੇ ਫਿਰ ਜਿਹੜੇ ਪੈਸੇ ਬਚ ਜਾਂਦੇ ਨੇ ਆਪਾਂ ਉਹਨੂੰ ਕਹਿੰਦੇ ਹਾਂ ਬੱਚਤ। ਤਿੰਨ ਚੀਜ਼ਾਂ ਹੀ ਹੁੰਦੀਆਂ ਨੇ, ਆਮਦਨ, ਖਰਚ ਅਤੇ ਬੱਚਤ। ਮੰਨ ਲੈਂਦੇ ਹਾਂ ਤੁਹਾਡੇ ਫਾਦਰ ਕੋਲ ਪੰਜ ਸੌ ਰੁਪਇਆ ਸੀ, ਆਮਦਨ ਸੀ ਉਹਨਾਂ ਦੀ, ਦੋ ਸੌ ਰੁਪਇਆ ਉਹਨਾਂ ਨੇ ਖਰਚ ਕਰ ਲਿਆ, ਤਾਂ ਬੱਚਤ ਕਿਵੇਂ ਕੱਢਾਂਗੇ? ਦੋਨਾਂ ਦਾ ਘਟਾ ਕਰਕੇ ਕੱਢਾਂਗੇ, ਤਾਂ ਅਸੀਂ ਕਹਿੰਦੇ ਤਿੰਨ ਸੌ ਰੁਪਇਆ ਸਾਡਾ ਕੋਈ ਹੋ ਗਿਆ, ਬੱਚਤ ਹੋ ਗਈ। ਹੁਣ ਅਸੀਂ ਇਹਦੇ ਉੱਪਰ ਹੀ ਪ੍ਰਸ਼ਨ ਜਿਹੜਾ ਗਾ ਸਾਡਾ ਹੈਗਾ ਸਾਰਾ। ਇੱਕ ਗੱਲ ਯਾਦ ਰੱਖਣੀ ਹੈ ਵੀ ਆਮਦਨ ਜਿਹੜੀ ਹੁੰਦੀ ਹੈ ਹਮੇਸ਼ਾ ਸੌ ਪ੍ਰਤੀਸ਼ਤ ਮੰਨਣੀ ਹੈ, ਆਮਦਨ ਜਿਹੜੀ ਹੈ ਹਮੇਸ਼ਾ ਸੌ ਪ੍ਰਤੀਸ਼ਤ ਹੀ ਮੰਨ ਮੰਨਣੀ ਹੈ। ਅਤੇ ਸਵਾਲ ਪੇਪਰ 'ਚ ਆਊਗਾ ਕਿਸ ਤਰੀਕੇ ਨਾਲ, ਜਿਵੇਂ ਦੇਖੋ ਇੱਕ ਸਵਾਲ ਮੈਂ ਲੈ ਕੇ ਆਇਆ, ਕੀ ਕਹਿੰਦਾ? ਕਹਿੰਦਾ ਇੱਕ ਵਿਅਕਤੀ ਆਪਣੀ ਆਮਦਨ ਦਾ ਸਤਾਸੀ ਪ੍ਰਤੀਸ਼ਤ ਖਰਚ ਕਰਦਾ ਹੈ। ਤਾਂ ਪਹਿਲੀ ਗੱਲ ਤਾਂ ਜੇਕਰ ਅਸੀਂ ਆਮਦਨ ਦੀ ਗੱਲ ਕਰੀਏ, ਆਮਦਨ ਦੀ, ਤਾਂ ਅਸੀਂ ਕਿਹਾ ਵੀ ਕਿੰਨੀ ਹੁੰਦੀ ਹੈ? ਸੌ ਪ੍ਰਤੀਸ਼ਤ ਹੁੰਦੀ ਹੈ। ਖਰਚ ਕਿੰਨੀ ਕਰਦਾ ਹੈ? ਸਤਾਸੀ ਪ੍ਰਤੀਸ਼ਤ ਕਰਦਾ ਹੈ। ਤਾਂ ਬੱਚਤ ਕਿੰਨੀ ਰਹਿ ਗਈ? ਸੌ 'ਚੋਂ ਸਤਾਸੀ ਘਟਾ ਤੇ ਆਪਾਂ ਨੇ ਤੇਰ੍ਹਾਂ ਪ੍ਰਤੀਸ਼ਤ ਰਹਿ ਗਈ। ਅੱਗੇ ਕਰ ਪੜ੍ਹਦੇ ਹਾਂ। ਕਹਿੰਦਾ ਜੇਕਰ ਉਹ ਤਿੰਨ ਸੌ ਪੱਚੀ ਰੁਪਏ ਬੱਚਤ ਕਰਦਾ ਹੈ, ਯਾਨੀ ਕਿ ਬੱਚਤ ਦੀ ਵੈਲਿਊ ਕਿੰਨੀ ਦਿੱਤੀ ਹੋਈ ਹੈ? ਤਿੰਨ ਸੌ ਪੱਚੀ ਰੁਪਏ। ਪੁੱਛਿਆ ਕੀ ਹੈ? ਆਮਦਨ, ਮਤਲਬ ਅਸੀਂ ਪਤਾ ਕੀ ਕਰਨਾ ਹੈ? ਸੌ ਪ੍ਰਤੀਸ਼ਤ। ਤਾਂ ਅਸੀਂ ਇਹਨੂੰ ਸ਼ੋਰਟ ਕਰਕੇ ਲਿਖ ਲੈਣਾ ਇੱਕ ਵਾਰ ਵੀ ਤੇਰ੍ਹਾਂ ਪ੍ਰਤੀਸ਼ਤ ਦੀ ਵੈਲਿਊ ਕਿੰਨੀ ਹੋ ਗਈ? ਤਿੰਨ ਸੌ ਪੱਚੀ ਰੁਪਏ। ਅਤੇ ਪਤਾ ਕੀ ਕਰਨਾ ਆਪਾਂ ਨੇ? ਸੌ ਪ੍ਰਤੀਸ਼ਤ। ਤਾਂ ਤੁਹਾਨੂੰ ਦੱਸਿਆ ਹੋਇਆ ਮੈਂਨੇ ਵੀ ਇਹ ਦੋਨਾਂ ਦੀ ਕੀ ਕਰਦੇ ਹੁੰਦੇ ਅਸੀਂ? ਗੁਣਾ, ਤੇਰ੍ਹਾਂ ਨਾਲ ਕੀ ਕਰਾਂਗੇ? ਭਾਗ। ਤਾਂ ਤਿੰਨ ਸੌ ਪੱਚੀ ਦੀ ਸੌ ਨਾਲ ਕਰ ਦਿਓ ਗੁਣਾ, ਤੇਰ੍ਹਾਂ ਨਾਲ ਭਾਗ। ਕਟਿੰਗ ਕਰ ਦਿੰਦੇ ਅਸੀਂ, ਤੇਰ੍ਹਾਂ ਦੇ ਭਾਗ ਦੇ ਤਿੰਨ ਸੌ ਪੱਚੀ ਨੂੰ ਅਸੀਂ ਕੀ ਕਰਨਾ ਹੈ? ਭਾਗ ਕਰਨਾ ਹੈ।
ਤਾਂ ਤੇਰਾਂ ਦੂਣੀ ਛੱਬੀ, ਪੈਂਹਠ ਆ ਗਿਆ, ਤੇਰਾਂ ਪੰਜ ਪੈਂਹਠ, ਕਿੰਨਾ ਆਇਆ? ਪੱਚੀ ਆਇਆ। ਤਾਂ ਤੇਰਾਂ ਇਕਮ ਤੇਰਾਂ, ਪੱਚੀ, ਪੱਚੀ ਸੌ ਨਾਲ ਗੁਣਾ ਕਰ ਦਿਓ, ਕਿੰਨੇ ਆ ਗਿਆ? ਪੱਚੀ ਸੌ ਰੁਪਏ ਆ ਗਿਆ। ਇਹ ਕੀ ਹੈ ਸਾਡੇ ਕੋਲ? ਆਮਦਨ ਦਾ ਆਇਆ। ਜੇਕਰ ਇਹੀ ਸਾਨੂੰ ਕਹਿੰਦੇ ਵੀ ਖਰਚ ਪਤਾ ਕਰੋ, ਖਰਚ ਵਾਸਤੇ ਕੀ ਹੈ? ਉਹੀ ਤੇਰਾਂ ਪ੍ਰਤੀਸ਼ਤ ਵੈਲਿਊ ਕਿੰਨੀ ਦਿੱਤੀ ਹੋਈ ਹੈ? ਤਿੰਨ ਸੌ ਪੱਚੀ। ਪਤਾ ਕੀ ਕਰਨਾ ਹੈ? ਸਤਾਸੀ। ਤਾਂ ਕੀ ਕਰਦੇ? ਇਹ ਦੋਨਾਂ ਦੀ ਗੁਣਾ ਕਰਦੇ, ਤੇਰਾਂ ਨਾਲ ਕੀ ਕਰਦੇ? ਭਾਗ। ਯਾਨੀ ਕਿ ਤਿੰਨ ਸੌ ਪੱਚੀ ਦੀ ਸਤਾਸੀ ਨਾਲ ਗੁਣਾ, ਤੇਰਾਂ ਨਾਲ ਭਾਗ। ਉਸੇ ਤਰੀਕੇ ਨਾਲ ਕਟਿੰਗ ਕਰਾਂਗੇ ਅਸੀਂ। ਤਾਂ ਤੇਰਾਂ ਏਕਮ ਤੇਰਾਂ, ਇਹ ਪੱਚੀ 'ਤੇ ਚਲਾ ਗਿਆ। ਪੱਚੀ ਦਾ ਤੁਸੀਂ ਸਤਾਸੀ ਨਾਲ ਗੁਣਾ ਕਰ ਦਿਓ, ਜੋ ਵੀ ਆਨਸਰ ਆਇਆ ਉਹ ਸਾਡਾ ਕੀ ਆ ਜਾਊਗਾ? ਖਰਚ ਆ ਜਾਊਗਾ। ਉਮੀਦ ਹੈ ਤੁਹਾਨੂੰ ਇਹ ਪ੍ਰਸ਼ਨ ਸਮਝ ਲੱਗ ਗਿਆ ਹੋਊਗਾ। ਸੇਮ ਇਹਦੇ ਨਾਲ ਦਾ ਹੀ ਇੱਕ ਸਾਡਾ ਹੁੰਦਾ ਕਟੌਤੀ ਵਾਲਾ। ਕਟੌਤੀ ਵਾਲੇ 'ਚ ਕੀ ਹੈ? ਜਿਵੇਂ ਆਪਾਂ ਕਹਿੰਦੇ ਕੋਈ ਸਮਾਨ ਲੈਣ ਗਏ, ਮੰਨ ਲਓ ਸਾਨੂੰ ਉਦੋਂ ਡਿਸਕਾਊਂਟ ਦਿੱਤਾ, ਤਾਂ ਅਸੀਂ ਕਟੌਤੀ ਕਹਿ ਲੈਣੇ, ਡਿਸਕਾਊਂਟ ਕਹਿ ਦਿਓ, ਅਤੇ ਜਿਹੜੇ ਪੈਸੇ ਬਚ ਗਏ ਸਾਡੇ ਕੋਲ ਕੀ ਹੋ ਜਾਂਦੇ? ਬੱਚਤ ਹੋ ਜਾਂਦੀ ਹੈ। ਤਾਂ ਇਹਦੇ ਵਿੱਚ ਜਿਹੜੀ ਮੇਨ ਚੀਜ਼ ਹੁੰਦੀ ਹੈ ਪ੍ਰਸ਼ਨ ਦੀ, ਜਿਵੇਂ ਦੇਖੋ ਇਸ ਤਰ੍ਹਾਂ ਦਾ, ਕਹਿੰਦੇ ਇੱਕ ਫਰੇਮ ਦਾ ਅੰਕਿਤ ਮੁੱਲ ਛੇ ਸੌ ਰੁਪਇਆ ਹੈ, ਵੇਚ ਮੁੱਲ ਸਾਢੇ ਚਾਰ ਸੌ ਹੈ, ਕਟੌਤੀ ਤੇ ਕਟੌਤੀ ਪ੍ਰਤੀਸ਼ਤ ਪਤਾ ਕਰੋ। ਤਾਂ ਇਹਦੇ ਵਿੱਚ ਜਿਵੇਂ ਸਾਡੇ ਕੋਲ ਇਹਦੇ ਵਿੱਚ ਤਿੰਨ ਚੀਜ਼ਾਂ ਦੀਆਂ ਕੀ ਸੀ? ਆਮਦਨ, ਖਰਚ ਅਤੇ ਦੋਨਾਂ ਘਟਾ ਕੇ ਕੀ ਆਇਆ ਇਹਦੀ ਬੱਚਤ। ਐਵੇਂ ਇਹਦੇ ਵਿੱਚ ਹੁੰਦਾ, ਪਹਿਲਾਂ ਹੁੰਦਾ ਅੰਕਿਤ ਮੁੱਲ, ਫੇਰ ਹੁੰਦੀ ਸਾਡੀ ਕਟੌਤੀ, ਠੀਕ ਹੈ, ਦੋਨਾਂ ਘਟਾ ਕਰਕੇ ਕੀ ਆ ਜਾਂਦਾ ਸਾਡੇ ਕੋਲ? ਵੇਚ ਮੁੱਲ। ਇਹਦੇ ਉੱਪਰ ਹੀ ਸਾਡਾ ਕੁਐਸਚਨ ਆ ਵਾਲਾ। ਹੁਣ ਹੁਣ ਇਹ ਜੇਕਰ ਅਸੀਂ ਪ੍ਰਸ਼ਨ ਦੀ ਗੱਲ ਕਰੀਏ, ਅਸੀਂ ਇਹਦੇ ਵਿੱਚ ਵੀ ਅਸੀਂ ਅੰਕਿਤ ਮੁੱਲ ਕਿੰਨਾ ਮੰਨਣਾ ਹੁੰਦਾ? ਸੌ ਪ੍ਰਤੀਸ਼ਤ ਹਮੇਸ਼ਾ ਹੀ। ਅਤੇ ਹੁਣ ਸਾਨੂੰ ਕਹਿੰਦਾ ਇੱਕ ਫਰੇਮ ਦਾ ਅੰਕਿਤ ਮੁੱਲ ਛੇ ਸੌ ਰੁਪਇਆ ਹੈ, ਤਾਂ ਸਾਨੂੰ ਅੰਕਿਤ ਮੁੱਲ ਕਿੰਨਾ ਦਿੱਤਾ ਹੋਇਆ? ਛੇ ਸੌ ਰੁਪਏ। ਅਤੇ ਪਤਾ ਕੀ ਕਰਨਾ ਅਸੀਂ ਨੇ? ਕਹਿੰਦਾ ਵੇਚ ਮੁੱਲ ਕਿੰਨਾ? ਸਾਢੇ ਚਾਰ ਸੌ ਹੈ। ਵੇਚ ਮੁੱਲ ਕਿੰਨਾ ਹੈ? ਸਾਢੇ ਚਾਰ ਸੌ। ਤਾਂ ਅਸੀਂ ਕਟੌਤੀ ਪਤਾ ਕਰਨੀ ਹੈ। ਤਾਂ ਪਹਿਲੀ ਗੱਲ ਤਾਂ ਜੇ ਕਟੌਤੀ ਪਤਾ ਕਰਨੀ, ਦੋਨਾਂ ਦਾ ਕੀ ਕਰਨਾ ਪਊਗਾ? ਇਹਦਾ ਕਹਿਣ ਦਾ ਮਤਲਬ ਇਹ ਹੈ ਵੀ ਦੋਨਾਂ ਦਾ ਘਟਾ ਕਰਕੇ ਸਾਢੇ ਚਾਰ ਸੌ ਆਇਆ, ਯਾਨੀ ਕਿ ਡੇਢ ਸੌ ਰੁਪਏ ਬਚ ਗਿਆ, ਤਾਂ ਹੀ ਸਾਢੇ ਚਾਰ ਸੌ, ਛੇ ਸੌ ਜੇ ਡੇਢ ਸੌ ਘਟਾ ਦਿਓ ਤਾਂ ਸਾਢੇ ਚਾਰ ਸੌ ਆਊਗਾ। ਠੀਕ ਹੈ ਜੀ। ਤਾਂ ਸਾਡੇ ਕੋਲ ਕਟੌਤੀ ਕਿੰਨੀ ਆ ਗਈ? ਡੇਢ ਸੌ ਰੁਪਏ ਆ ਗਈ। ਪੁੱਛਿਆ ਕੀ ਹੈ ਸਾਨੂੰ? ਇੱਕ ਕਟੌਤੀ ਪੁੱਛਿਆ ਸੀ, ਇੱਕ ਕਟੌਤੀ ਪ੍ਰਤੀਸ਼ਤ ਪੁੱਛਿਆ ਸੀ। ਕਟੌਤੀ ਦਾ ਸਾਡੇ ਕੋਲ ਸਾਨੂੰ ਪਤਾ ਲੱਗਿਆ ਵੀ ਛੇ ਸੌ ਚੋਂ ਸਾਢੇ ਚਾਰ ਸੌ ਘਟਾ ਤੇ ਡੇਢ ਸੌ ਆ ਗਈ। ਕਟੌਤੀ ਪ੍ਰਤੀਸ਼ਤ ਦਾ ਫਾਰਮੂਲਾ ਤੁਹਾਨੂੰ ਬਾਅਦ ਚੋਂ ਕਰਾਉਣਾ, ਪਰ ਪਹਿਲਾਂ ਦੇਖ ਲਓ ਹੁੰਦਾ ਕਿਵੇਂ, ਕੱਢਾਂਗੇ ਕਿਵੇਂ। ਜਿੰਨੀ ਕਟੌਤੀ ਆਈ ਬਟੇ ਜਿੰਨਾ ਅੰਕਿਤ ਮੁੱਲ ਸੀ, ਕਿੰਨਾ ਸੀ? ਛੇ ਸੌ, ਗੁਣਾ ਦੇ ਵਿੱਚ ਕਿੰਨਾ ਜੂਗਾ? ਸੌ। ਸੌ ਹਮੇਸ਼ਾ ਲਾਣਾ ਹੀ ਲਾਣਾ। ਦੋ ਜ਼ੀਰੋ ਦੋ ਜ਼ੀਰੋ ਕੱਟ ਗਈਆਂ, ਡੇਢ ਸੌ ਬਟਾ ਛੇ ਆ ਗਿਆ। ਇਹਨੂੰ ਭਾਗ ਕਰ ਦਿਓ, ਛੇ ਦੂਣੀ ਬਾਰਾਂ, ਪੱਚੀ ਪ੍ਰਤੀਸ਼ਤ ਕੀ ਆ ਗਿਆ ਸਾਡੇ ਕੋਲ? ਕਟੌਤੀ ਪ੍ਰਤੀਸ਼ਤ ਆ ਗਿਆ। ਫਾਰਮੂਲਾ ਕੀ ਹੁੰਦਾ ਇਹਦਾ? ਕਟੌਤੀ, ਦੇਖੋ ਡੇਢ ਸੌ ਸਾਡੀ ਕਟੌਤੀ ਆਈ ਸੀ ਨਾ, ਤਾਂ ਕਟੌਤੀ ਲਿਖ ਲਿਆ ਭਾਗ 'ਚ। ਥੱਲੇ ਕਿੰਨਾ ਸੀ ਅੰਕਿਤ ਮੁੱਲ?
ਗੁਣਾ ਦੇ ਵਿੱਚ ਸੌ। ਫਾਰਮੂਲਾ ਲਿਖਣਾ ਨਹੀਂ ਭੁੱਲਣਾ, ਇਹਦੇ ਨਾਲ ਹੀ ਤੁਹਾਨੂੰ ਨੰਬਰ ਨੇ। ਇਸ ਦੇਖੋ, ਇਸ ਤਰੀਕੇ ਨਾਲ ਕੁਐਸਚਨ ਪੇਪਰ 'ਚ ਬਹੁਤ ਵਾਰ ਆਇਆ ਅਤੇ ਹੋ ਸਕਦਾ ਇਸ ਵਾਰ ਵੀ ਆ ਜਾਏ। ਠੀਕ ਹੈ, ਆਮਦਨ ਵਾਲਾ ਵੀ, ਕਟੌਤੀ ਵਾਲਾ ਵੀ, ਤਰੀਕਾ ਉਹੀ ਹੈ ਵੀ ਆਮਦਨ ਸੌ ਪ੍ਰਤੀਸ਼ਤ ਮੰਨਣੀ ਹੈ, ਖਰਚ ਜਿੰਨਾ ਹੋਇਆ ਬਚਤ ਘਟਾ ਕੇ ਆ ਗਈ। ਇਹਦੇ ਵਿੱਚ ਕੀ ਹੈ? ਅੰਕਿਤ ਮੁੱਲ ਜਿੰਨਾ ਹੈਗਾ, ਕਟੌਤੀ ਘਟਾ ਕੇ ਕੀ ਆ ਗਿਆ? ਵੇਚ ਮੁੱਲ ਆ ਗਿਆ। ਬਸ ਇੰਨਾ ਕੁ ਯਾਦ ਰੱਖਣਾ। ਅਗਲਾ ਸਵਾਲ ਜਿਹੜਾ ਅਸੀਂ ਕਰਾਂਗੇ, ਉਹ ਕਰਾਂਗੇ ਚੱਕਰਵਰਤੀ ਵਿਆਜ। ਪਹਿਲੀ ਗੱਲ ਕਰਦੇ ਚੱਕਰਵਰਤੀ ਵਿਆਜ ਹੁੰਦਾ ਕੀ ਹੈ ਅਤੇ ਕਦੋਂ ਲੱਗਦਾ ਹੈ। ਚੱਕਰਵਰਤੀ ਵਿਆਜ ਤੁਸੀਂ ਇਹ ਸਮਝੋ, ਮੰਨ ਲਓ ਇੱਕ ਬੰਦਾ ਹੈ, ਇਹਨੇ ਕੀ ਕਰਿਆ, ਸੌ ਰੁਪਏ ਆਪਦੇ ਵਿਆਜ 'ਤੇ ਦਿੱਤੇ ਪੰਜ ਪ੍ਰਤੀਸ਼ਤ। ਤਾਂ ਪਹਿਲੇ ਸਾਲ ਇਹਨੇ ਪੰਜ ਪ੍ਰਤੀਸ਼ਤ ਦੇ ਦਿੱਤੇ, ਮੰਨ ਲਓ ਪੰਜ ਰੁਪਏ ਉਹਨੂੰ ਮਿਲ ਗਏ, ਸਪੋਜ਼ ਕਰੋ ਪੰਜ ਰੁਪਏ ਮਿਲਦੇ ਨੇ ਉਹਨੂੰ ਹਰ ਸਾਲ ਦੇ। ਤਾਂ ਅਗਲੀ ਵਾਰ ਕਿੰਨੇ ਰੁਪਏ ਦੇਣੇ ਪੈਣਗੇ? ਇੱਕ ਸੌ ਪੰਜ ਰੁਪਏ ਦੇਣੇ ਪੈਣਗੇ ਇਹਨੂੰ। ਤਾਂ ਜੋ ਅਗਲੀ ਵਾਰ ਜਦੋਂ ਇਹਨੂੰ ਦੇਣੇ ਨੇ ਤਾਂ ਪੰਜ ਪ੍ਰਤੀਸ਼ਤ ਇਹਦੇ ਉੱਪਰ ਲੱਗੂਗਾ, ਇੱਕ ਸੌ ਪੰਜ ਦੇ ਉੱਪਰ, ਤਾਂ ਉਹ ਜਿਹੜੇ ਅੱਗੇ ਪੈਸੇ ਬਣਨਗੇ ਉਹ ਇਹਦੇ ਉੱਪਰ ਲੱਗਣਗੇ। ਸਧਾਰਨ ਵਿਆਜ ਵਿੱਚ ਕੀ ਹੁੰਦਾ ਹੈਗਾ? ਹਰ ਵਾਰ ਹੀ ਸੌ ਰੁਪਏ ਦੇ ਉੱਪਰ ਵਿਆਜ ਲੱਗੂਗਾ। ਪਰ ਚੱਕਰਵਰਤੀ ਵਿਆਜ ਵਿੱਚ ਕੀ ਹੁੰਦਾ? ਪਹਿਲਾਂ ਵਿਆਜ ਲੱਗ ਗਿਆ, ਫਿਰ ਦ- ਅਗਲਾ ਵਿਆਜ ਸਾਲ ਦਾ ਜਿਹੜਾ ਹੈਗਾ ਉਹ ਨਵੇਂ ਅਮਾਊਂਟ 'ਤੇ ਲੱਗੂਗਾ। ਠੀਕ ਹੈ, ਜੇਕਰ ਅਸੀਂ ਫਾਰਮੂਲੇ ਦੀ ਗੱਲ ਕਰੀਏ ਚੱਕਰਵਰਤੀ ਵਿਆਜ ਦੀ, ਤਾਂ ਫਾਰਮੂਲਾ ਹੁੰਦਾ ਹੈ A ਬਰਾਬਰ P ਇੱਕ ਪਲੱਸ R ਬਟਾ ਸੌ ਉਹਦੀ ਪਾਵਰ T। ਇਹ ਫਾਰਮੂਲਾ ਹੁੰਦਾ ਬਸ। ਠੀਕ ਹੈ ਜੀ, ਅਤੇ ਇਹ ਫਾਰਮੂਲੇ ਵਿੱਚ ਪਲੱਸ ਆਪਾਂ ਕਹਿ ਸਕਦੇ ਦੋ ਤਰ੍ਹਾਂ ਸਵਾਲ ਕਰਾਂਗੇ, ਇੱਕ ਪਲੱਸ ਵਾਲਾ, ਇੱਕ ਮਾਈਨਸ ਵਾਲਾ। ਇਹ ਪਲੱਸ ਵਾਲਾ ਕਰ ਰਹੇ ਆਪਾਂ, ਮਾਈਨਸ ਵਾਲਾ ਜੇ ਕਰਨਾ ਹੋਵੇ ਫਾਰਮੂਲਾ ਤਾਂ ਕੀ ਹੋਊਗਾ? ਪਲੱਸ ਦੇ ਮਾਈਨਸ ਆ ਜਾਊਗਾ, ਹੋਰ ਕੋਈ ਫਰਕ ਨਹੀਂ ਪੈਂਦਾ। ਠੀਕ ਹੈ ਜੀ, ਇਹ ਤੁਹਾਨੂੰ ਦੱਸੂਗਾ ਵੀ ਲੱਗਦਾ ਕਦੋਂ, ਪਲੱਸ ਕਦੋਂ ਲੱਗਦਾ ਅਤੇ ਮਾਈਨਸ ਕਦੋਂ ਲੱਗਦਾ। ਪਲੱਸ ਹਮੇਸ਼ਾ ਉਦੋਂ ਲੱਗੂ ਜਦੋਂ ਵੱਧ ਰਿਹਾ ਕੰਮ, ਮਾਈਨਸ ਉਦੋਂ ਲੱਗੂ ਜਦੋਂ ਕੰਮ ਆਪਣਾ ਘੱਟ ਰਿਹਾ। ਜਿਵੇਂ ਆਪਾਂ ਕੋਈ ਗੱਡੀ ਲੈ ਲਈ, ਸਪੋਜ਼ ਕਰੋ, ਗੱਡੀ ਕੀ ਹੈ, ਹਰ ਸਾਲ ਉਹਦੀ ਵੈਲਿਊ ਜਿਹੜੀ ਘਟੀ ਜਾਂਦੀ ਹੈ, ਤਾਂ ਉੱਥੇ ਅਸੀਂ ਕਿਹੜਾ ਫਾਰਮੂਲਾ ਲਾਵਾਂਗੇ? ਮਾਈਨਸ ਵਾਲਾ ਲਾਵਾਂਗੇ। ਜੇਕਰ ਅਸੀਂ ਜਨਸੰਖਿਆ ਦੀ ਗੱਲ ਕਰੀਏ, ਹਰ ਸਾਲ ਜਨਸੰਖਿਆ ਵੱਧ ਰਹੀ ਸਾਡੀ, ਤਾਂ ਉੱਥੇ ਕਿਹੜਾ ਲੱਗੂਗਾ? ਪਲੱਸ ਵਾਲਾ ਲੱਗੂਗਾ। ਇਸ ਤਰੀਕੇ ਨਾਲ ਅਸੀਂ ਦੇਖਣਾ। ਸੋ ਮੈਂ ਦੋਨਾਂ ਦਾ ਇੱਕ ਇੱਕ ਸਵਾਲ ਕਰਾ ਦਿੰਦਾ ਤਾਂ ਕਿ ਤੁਹਾਨੂੰ ਚੰਗੀ ਤਰ੍ਹਾਂ ਇਹ ਸਮਝ ਲੱਗ ਜੇ ਵੀ ਅਸੀਂ ਪਲੱਸ ਵਾਲਾ ਕਦੋਂ ਕਰਨਾ ਹੈ, ਮਾਈਨਸ ਵਾਲਾ ਕਦੋਂ ਕਰਨਾ ਹੈ। ਜਿਹੜਾ ਸਵਾਲ ਪੇਪਰ 'ਚ ਬਹੁਤ ਵਾਰ ਆਏ ਨੇ, ਉਹ ਤਿੰਨ ਸਵਾਲ ਨੇ, ਜ਼ਿਆਦਾਤਰ ਪੇਪਰ 'ਚ ਇਹੀ ਆਏ ਨੇ। ਹੋ ਸਕਦਾ ਇਸ ਵਾਰ ਵੀ ਇਹਨਾਂ ਵਿੱਚੋਂ ਹੀ ਕੋਈ ਇੱਕ ਆਪਣੇ ਕੋਲੋਂ ਸਵਾਲ ਮਿਲ ਜਾਵੇ। ਜਿਹਦੇ 'ਚ ਪਹਿਲਾ ਸਵਾਲ ਕਹਿੰਦਾ ਹੈ, ਇੱਕ ਸਕੂਟਰ ਚੌਵੀ ਹਜ਼ਾਰ ਰੁਪਏ ਵਿੱਚ ਖਰੀਦਿਆ ਗਿਆ। ਜੇਕਰ ਕੋਈ ਚੀਜ਼ ਚੌਵੀ ਹਜ਼ਾਰ 'ਚ ਖਰੀਦੀ ਗਈ ਹੈ ਤਾਂ ਅਸੀਂ ਉਹਨੂੰ ਪਹਿਲਾਂ ਹਮੇਸ਼ਾ ਮੂਲਧਨ ਮੰਨਣਾ ਹੈ। ਕੀ ਮੰਨਣਾ ਹੈ? ਮੂਲਧਨ। ਅਤੇ ਜਿਹੜਾ ਚੌਵੀ ਹਜ਼ਾਰ ਹੁੰਦਾ ਇਹਨੂੰ ਆਪਾਂ ਪੀ ਮੰਨਣਾ ਹੈ, ਮੂਲਧਨ, ਮੂਲਧਨ ਮਤਲਬ ਪੀ। ਠੀਕ ਹੈ ਜੀ, ਉਸ ਤੋਂ ਬਾਅਦ ਗੱਲ ਕਰਦੇ ਆਪਾਂ, ਜੇਕਰ ਵੇਚ ਮੁੱਲ ਪੰਜ ਪ੍ਰਤੀਸ਼ਤ ਹੈ, ਵੇਚ ਮੁੱਲ ਪੰਜ ਪ੍ਰਤੀਸ਼ਤ ਸਾਨੂੰ ਕਹਿ ਦਿੱਤਾ ਗਿਆ ਤਾਂ ਫਿਰ ਆਰ ਹੈ, ਜਿਹਦੇ ਵਿੱਚ ਪ੍ਰਤੀਸ਼ਤ ਹੁੰਦਾ ਉਹ ਆਰ ਹੁੰਦਾ ਹਮੇਸ਼ਾ। ਅੱਗੇ ਕਹਿੰਦਾ ਸਾ ਦੋ ਸਾਲ, ਤਾਂ ਜਿੱਥੇ ਵਿੱਚ ਸਾਲ ਲਿਖਿਆ ਹੋਵੇ ਉਹ ਟੀ ਹੁੰਦਾ। ਮੈਂ ਇੱਕ ਵਾਰ ਲਿਖ ਦੇਣਾ ਤੁਹਾਡੇ ਸਾਹਮਣੇ। ਜਿਹੜੀ ਚੀਜ਼ ਆਪਾਂ ਖਰੀਦਦੇ ਹਾਂ ਉਹ ਹਮੇਸ਼ਾ ਹੁੰਦਾ ਹੈ ਆਪਣਾ ਮੂਲਧਨ, ਹਮੇਸ਼ਾ ਹੀ, ਤੇ ਅਸੀਂ ਇਹਨੂੰ P ਮੰਨ ਕੇ ਚੱਲਦੇ ਹਾਂ। ਆਰ ਹੁੰਦਾ ਜਿਹਦੇ ਪਿੱਛੇ ਪ੍ਰਤੀਸ਼ਤ ਹੋਵੇ, T ਹੁੰਦਾ ਜਿਹਦੇ ਪਿੱਛੇ ਸਾਲ ਲਿਖਿਆ ਹੋਵੇ। ਹੋਰ ਤਾਂ ਕਿਸੇ ਨੂੰ ਕੋਈ ਦਿੱਕਤ? ਚਲੋ ਅੱਗੇ ਚੱਲਦੇ ਹਾਂ। ਹੁਣ ਸਾਡੇ ਕੋਲ ਫਾਰਮੂਲਾ ਜਿਹੜਾ ਹੈ, ਸਾਡੇ ਕੋਲ ਦੋ ਫਾਰਮੂਲੇ ਨੇ, ਇੱਕ ਤਾਂ ਪਲੱਸ ਵਾਲਾ, ਇੱਕ ਵਾਰ ਮਾਈਨਸ ਵਾਲਾ। ਹੁਣ ਸਾਨੂੰ ਪਤਾ ਕਿਵੇਂ ਲੱਗੂ ਵੀ ਪਲੱਸ ਵਾਲਾ ਲਗਾਉਣਾ ਕਿ ਮਾਈਨਸ ਵਾਲਾ ਲਗਾਉਣਾ। ਦੇਖੋ, ਜਦੋਂ ਵੀ ਤੁਹਾਨੂੰ ਇਹ ਗੱਲ ਕਹਿ ਦਿੱਤੀ ਜਾਵੇ, ਦੇਖੋ ਲਿਖਿਆ ਨਾ ਸਾਲਾਨਾ ਦਰ ਨਾਲ ਘਟਦਾ, ਘਟਦਾ ਤਾਂ ਕਿਹਦਾ ਹੋਊਗਾ? ਘਟਾਓ ਵਾਲਾ ਹੋਊਗਾ। ਤਾਂ ਅਸੀਂ ਕਿਹੜਾ ਲਗਾਵਾਂਗੇ? ਘਟਾਓ ਵਾਲਾ ਲਗਾਵਾਂਗੇ। ਤਾਂ ਫਾਰਮੂਲਾ ਕਿਹੜਾ ਹੈ? A ਬਰਾਬਰ P ਇੱਕ ਮਾਈਨਸ R ਬਟਾ ਸੌ ਇਹਦੀ ਪਾਵਰ T। ਹੁਣ ਸਾਨੂੰ P ਕਿੰਨਾ ਕੀਤਾ? ਚੌਵੀ ਹਜ਼ਾਰ ਦਿੱਤਾ, ਗੁਣਾ ਇੱਕ ਮਾਈਨਸ R ਕਿੰਨਾ ਹੈ? ਪੰਜ ਹੈ, ਬਟੇ 'ਚ ਸੌ ਦੀ ਪਾਵਰ ਦੋ, ਆਹੀ ਹੈ। ਪਹਿਲਾਂ ਅਸੀਂ ਇਹਨੂੰ ਹੱਲ ਕਰ ਲੈਣਾ। ਚੌਵੀ ਹਜ਼ਾਰ ਆ ਗਿਆ ਜੀ। ਇੱਥੇ ਅਸੀਂ ਲੱਲਾ ਸੱਸਾ ਵਾਵਾ ਕੱਢਾਂਗੇ, ਸੌ ਏਕਮ ਸੌ, ਜਿਵੇਂ ਅਸੀਂ ਭਿੰਨ ਸੋਲਵ ਕਰਦੇ ਹਾਂ ਘਟਾਓ ਵਾਲੀ, ਉਹ ਹੱਲ ਕਰਿਆ ਆਪਾਂ ਨੇ। ਤਾਂ ਚੌਵੀ ਹਜ਼ਾਰ ਗੁਣਾ ਪਚਾਨਵੇਂ ਬਟਾ ਸੌ ਦਾ ਕੀ ਆ ਗਿਆ? ਵਰਗ ਆ ਗਿਆ। ਤਾਂ ਚੌਵੀ ਹਜ਼ਾਰ ਗੁਣਾ ਪਚਾਨਵੇਂ ਬਟਾ ਸੌ ਗੁਣਾ ਦੇ ਵਿੱਚ ਪਚਾਨਵੇਂ ਬਟਾ ਸੌ। ਹੁਣ ਦਿੱਕਤ ਕੀ ਹੈ? ਕਾਫੀ ਬੱਚੇ ਉਰੇ ਤੱਕ ਹੱਲ ਕਰ ਲੈਂਦੇ ਨੇ, ਪਰ ਅੱਗੇ ਦਿੱਕਤ ਆ ਉਹਨਾਂ ਨੂੰ ਹੱਲ ਕਰਨ ਵਾਸਤੇ। ਤਾਂ ਇਹਨੂੰ ਹੱਲ ਜਦੋਂ ਕਰਨਾ ਆਪਾਂ ਨੇ, ਪਹਿਲੀ ਗੱਲ ਜ਼ੀਰੋ ਕੱਟ ਦਿਓ ਜਿੰਨੀ ਹੁੰਦੀਆਂ ਨੇ ਆਪਣੀਆਂ। ਦੇਖੋ, ਦੋ ਜ਼ੀਰੋ ਦੋ ਜ਼ੀਰੋ ਕੱਟ ਗਈਆਂ, ਇੱਕ ਜ਼ੀਰੋ ਇੱਕ ਜ਼ੀਰੋ ਕੱਟ ਗਈ, ਬਚਿਆ ਕੀ ਉਹ ਲਿਖ ਲੈਣਾ ਇੱਕ ਵਾਰ ਪਹਿਲਾਂ ਆਪਾਂ। ਤਾਂ ਚੌਵੀ ਗੁਣਾ ਪਚਾਨਵੇਂ ਗੁਣਾ ਪਚਾਨਵੇਂ ਬਟੇ ਦਸ, ਠੀਕ ਹੈ। ਹੁਣ ਕੀ ਕਰਨਾ ਹੈ? ਕਦੇ ਵੀ ਜ਼ੀਰੋ ਨਹੀਂ ਕੱਟਣੀ ਜਦੋਂ ਤੱਕ ਜ਼ੀਰੋ ਨਾ ਕੱਟੀ ਜਾਵੇ। ਹੁਣ ਅਸੀਂ ਪਹਿਲਾਂ ਇਹ ਦੋਨਾਂ ਦੀ ਗੁਣਾ ਕਰਾਂਗੇ। ਹੁਣ ਇਹ ਇਹਦੀ ਗੁਣਾ ਕਰਨਾ ਜੇ ਤਾਂ ਸਿੰਪਲ ਕਰਦੇ ਆਪਾਂ ਤਾਂ ਬਹੁਤ ਮੁਸ਼ਕਿਲ ਕੰਮ ਹੈ, ਪਰ ਜੇਕਰ ਅਸੀਂ ਸਿੱਧਾ ਕਰਨਾ ਹੋਵੇ ਇਹਨੂੰ ਤਾਂ ਅਸੀਂ ਬੜੇ ਸੌਖੇ ਤਰੀਕੇ ਨਾਲ ਕਰ ਸਕਦੇ ਹਾਂ। ਕਿਵੇਂ ਹੋਊਗਾ? ਸੌ ਤੋਂ ਕਿੰਨਾ ਘੱਟ ਹੈ ਇਹ? ਪੰਜ ਘੱਟ ਹੈ। ਤੁਸੀਂ ਇਹਦੇ ਵਿੱਚ ਪੰਜ ਘਟਾ ਦਿਓ, ਕਿੰਨਾ ਬਚ ਗਿਆ? ਨੱਬੇ ਬਚ ਗਿਆ। ਹੁਣ ਪੰਜ ਦੀ ਗੁਣਾ ਪੰਜ ਨਾਲ ਕਰ ਦਿਓ, ਜਿਹੜੇ ਪਿਛਲੇ ਅੱਖਰ ਨਿਕਲਦੇ, ਕਿੰਨਾ ਆ ਗਿਆ? ਪੱਚੀ। ਤਾਂ ਇਹ ਦੋਨਾਂ ਦੀ ਗੁਣਾ ਕਰਕੇ ਕਿੰਨਾ ਆਊਗਾ? ਨੱਬੇ ਪੱਚੀ। ਬਾਕੀ ਜਿਹੜਾ ਹੈਗਾ ਸੀ ਆਪਾਂ ਉਵੇਂ ਦਾ ਉਵੇਂ ਧਾਰ ਲਿਆ, ਵੱਡੇ 'ਚ ਆਪਾਂ ਨੇ ਦਸ। ਦੁਬਾਰਾ ਦੇਖ ਲਓ, ਕਿਉਂਕਿ ਇਹ ਪਲੱਸ ਵਾਲੇ 'ਚ ਵੀ ਕੰਮ ਆਊਗਾ, ਮਾਈਨਸ ਵਾਲੇ 'ਚ ਵੀ। ਜੇ ਤਾਂ ਸੌ ਤੋਂ ਘੱਟ ਤਾਂ ਘਟਾਉਣਾ ਆਪਾਂ ਨੇ ਜਿੰਨਾ, ਜੇ ਪਲੱਸ 'ਚ ਹੋਇਆ ਤਾਂ ਵਾਧਾ ਤਾਂ ਵਾਧਾ ਹੋਵਾਂਗੇ ਆਪਾਂ। ਇਹ ਸੌ 'ਚੋਂ ਕਿੰਨਾ ਘੱਟ ਸੀ? ਪੰਜ ਘੱਟ ਸੀ, ਤਾਂ ਸੌ ਪਚਾਨਵੇਂ ਦੇ ਵਿੱਚੋਂ ਹੀ ਪੰਜ ਘਟਾ ਦਿਓ, ਕਿੰਨਾ ਬਣ ਗਿਆ? ਨੱਬੇ। ਪਿੱਛੇ ਕੀ ਆਊਗਾ? ਪੰਜ ਦੀ ਗੁਣਾ ਪੰਜ ਨਾਲ ਕਿੰਨਾ ਗਿਆ? ਪੱਚੀ, ਬਸ। ਤਾਂ ਪਚਾਨਵੇਂ ਦੀ ਗੁਣਾ ਪਚਾਨਵੇਂ ਕਰਨੀ ਹੋਵੇ, ਨੱਬੇ ਪੱਚੀ ਆਨਸਰ ਆ ਗਿਆ। ਹੁਣ ਅਸੀਂ ਨੱਬੇ ਪੱਚੀ ਚੌਵੀ ਨਾਲ ਸਿੰਪਲ ਗੁਣਾ ਕਰਨੀ ਜਿਵੇਂ ਤੁਸੀਂ ਕਰਦੇ ਹੋ, ਤਾਂ ਜੀ ਜੇ ਤੁਸੀਂ ਗੁਣਾ ਕਰੋਗੇ ਇਹ ਇੱਕੀ ਹਜ਼ਾਰ ਇਹ ਆ ਜਾਊਗਾ ਦੋ ਲੱਖ ਸੋਲਾਂ ਹਜ਼ਾਰ ਛੇ ਸੌ। ਇੱਕ ਜ਼ੀਰੋ ਇੱਕ ਜ਼ੀਰੋ ਫਿਰ ਕੱਟੀ ਗਈ, ਤਾਂ ਇੱਕੀ ਹਜ਼ਾਰ ਛੇ ਸੌ ਸੱਠ ਆ ਗਿਆ। ਦੇਖੋ ਕਿੰਨੇ ਸੌਖੇ ਤਰੀਕੇ ਨਾਲ ਤੇ ਆਨਸਰ ਸਾਡਾ ਆਨਸਰ ਆਇਆ। ਜੇਕਰ ਬੱਚਿਆਂ ਦੀ ਗਲਤੀ ਹੀ ਉਰੇ ਹੁੰਦੀ ਹੈ ਜੇ ਤੁਸੀਂ ਇਹਨੂੰ ਕਟਿੰਗ ਨਾ ਕਰੋ, ਠੀਕ ਹੈ ਜੀ। ਉਮੀਦ ਹੈ ਤੁਹਾਨੂੰ ਇਹ ਕੁਛ ਸਮਝ ਲੱਗ ਰਿਹਾ ਹੋਊਗਾ। ਅੱਗੇ ਇੱਕ ਸਵਾਲ ਤੁਹਾਨੂੰ ਮੈਂ ਪਲੱਸ ਵਾਲਾ ਵੀ ਕਰਾ ਦਿੰਦਾ, ਤੇ ਇੱਕ ਉਹ ਸਵਾਲ ਕਰਾਊਂਗਾ ਜਿਹਦੇ 'ਚ ਪਲੱਸ ਵੀ ਆਊਗਾ, ਮਾਈਨਸ ਵੀ ਆਊਗਾ। ਪਹਿਲਾਂ ਅਸੀਂ ਪਲੱਸ ਵਾਲਾ ਸਵਾਲ ਕਰਦੇ ਹਾਂ। ਪਲੱਸ ਵਾਲਾ ਕਹਿੰਦਾ ਇੱਕ ਸ਼ਹਿਰ ਦੀ ਜਨਸੰਖਿਆ ਇੱਕ ਲੱਖ ਪੰਜਾਹ ਹਜ਼ਾਰ ਹੈ, ਤਾਂ ਸਾਨੂੰ ਪਹਿਲੀ ਗੱਲ ਤਾਂ ਕੀ ਕੀਤਾ ਹੋਇਆ ਹੈ? ਮੂਲ ਤੁਹਾਨੂੰ ਦਿੱਤਾ ਹੋਇਆ, ਠੀਕ ਹੈ ਜੀ, ਯਾਨੀ ਕਿੰਨਾ ਹੈ? ਇੱਕ ਲੱਖ ਪੰਜਾਹ ਹਜ਼ਾਰ, ਯਾਨੀ ਕਿ ਸਾਨੂੰ ਪੀ ਦਿੱਤਾ ਹੋਇਆ। ਅੱਗੇ ਚੱਲਦੇ ਹਾਂ। ਜੇਕਰ ਸਾਲਾਨਾ ਦਰ ਪੰਜ ਪ੍ਰਤੀਸ਼ਤ ਅਤੇ ਸਾਲਾਨਾ ਮੌਤ ਦੀ ਦਰ ਤਿੰਨ ਪ੍ਰਤੀਸ਼ਤ ਹੋਵੇ, ਮਤਲਬ ਕੀ ਕਹਿੰਦਾ ਹੈ, ਸਲ ਜਿਹੜਾ ਜਨਮ ਹੋਇਆ ਆਪਣਾ, ਜਨਮ ਦੀ ਦਰ ਵੱਧ ਰਹੀ ਹੈ, ਉਹ ਤਾਂ ਵੱਧ ਰਹੀ ਹੈ ਪੰਜ ਪ੍ਰਤੀਸ਼ਤ ਨਾਲ, ਜਿਹੜੀ ਮੌਤ ਦੀ ਦਰ ਹੈ ਉਹ ਕਿੰਨਾ ਘੱਟ ਰਹੀ ਹੈ? ਤਿੰਨ ਪ੍ਰਤੀਸ਼ਤ ਨਾਲ। ਇੱਕ ਚੀਜ਼ ਵੱਧ ਰਹੀ, ਇੱਕ ਚੀਜ਼ ਘੱਟ ਰਹੀ ਹੈ, ਤਾਂ ਦੋ ਸਾਲਾਂ ਬਾਅਦ ਕਿੰਨਾ ਹੋਊਗਾ? ਕਿਉਂਕਿ ਦੇਖੋ ਪਹਿਲੇ ਸਾਲ ਵੀ ਆਹੀ ਆਹੀ ਹਾਲ ਹੈ, ਦੂਜੇ ਸਾਲ ਵੀ ਐਵੇਂ ਹੀ ਹੈ। ਤਾਂ ਇਹਦਾ ਮਤਲਬ ਦੋ ਪ੍ਰਤੀਸ਼ਤ ਦਾ ਵਾਧਾ ਹੋ ਰਿਹਾ, ਦੋ ਪ੍ਰਤੀਸ਼ਤ ਵਾਧਾ ਪੂਰੇ ਹੋ ਰਿਹਾ। ਤਾਂ ਜਿਹੜਾ ਸਾਡਾ ਸਵਾਲ ਹੈ ਇਹ ਧਿਆਨ ਨਾਲ ਸਿੱਖੋ ਦੁਬਾਰਾ, ਕਿਉਂਕਿ ਇਹ ਅਗਲਾ ਸਵਾਲ ਕਰੋਗੇ ਕਨਫਿਊਜ਼ਨ ਹੋਈ ਹੋ। ਇਹ 'ਚ ਕੀ ਕਿਹਾ ਗਿਆ? ਪਹਿਲੇ ਸਾਲ ਵੀ ਇਹੀ ਹੁੰਦਾ, ਦੂਜੇ ਸਾਲ ਵੀ ਹੁੰਦਾ, ਪੰਜ ਪ੍ਰਤੀਸ਼ਤ ਵਾਧਾ ਹੋਇਆ, ਤਿੰਨ ਪ੍ਰਤੀਸ਼ਤ ਘਾਟਾ ਹੋਇਆ, ਪੰਜ ਪ੍ਰਤੀਸ਼ਤ ਵਾਧਾ ਹੋਇਆ, ਤਿੰਨ ਪ੍ਰਤੀਸ਼ਤ ਘਾਟਾ ਹੋਇਆ। ਤਾਂ ਅਸੀਂ ਕਿਹਾ ਵੀ ਦੋ ਪ੍ਰਤੀਸ਼ਤ ਦਾ ਹੀ ਵਾਧਾ ਹੋ ਰਿਹਾ, ਯਾਨੀ ਕਿ ਸਾਨੂੰ ਪੀ ਦਿੱਤਾ ਹੋਇਆ ਇੱਕ ਲੱਖ ਪੰਜਾਹ ਹਜ਼ਾਰ, ਠੀਕ ਹੈ ਜੀ। ਆਰ ਕਿੰਨਾ ਹੋ ਗਿਆ? ਦੋ ਪ੍ਰਤੀਸ਼ਤ ਹੋ ਗਿਆ। ਕਿੰਨੇ ਸਾਲਾਂ ਵਾਸਤੇ? ਦੋ ਸਾਲਾਂ ਵਾਸਤੇ, ਠੀਕ ਹੈ ਜੀ। ਹੁਣ ਅਸੀਂ ਇਹ ਫਾਰਮੂਲਾ ਲਾਇਆ ਪੀ, ਕਿਉਂਕਿ ਵਾਧਾ ਹੈ ਤਾਂ ਪਲੱਸ ਵਾਲਾ ਲੱਗੂਗਾ। ਕਿੰਨਾ ਫਾਰਮੂਲਾ? ਇੱਕ ਲੱਖ ਪੰਜਾਹ ਹਜ਼ਾਰ ਗੁਣਾ ਇੱਕ ਪਲੱਸ ਆਰ ਕਿੰਨਾ ਹੈ? ਦੋ ਹੈ, ਬਟੇ ਸੌ ਪਾਵਰ ਦੋ। ਇਹਨੂੰ ਹੱਲ ਕਰਾਂਗੇ ਅਸੀਂ, ਪਹਿਲਾਂ ਐਲਸੀਐਮ ਲੈ ਕੇ ਹੱਲ ਕਰੂੰਗੇ ਇਹਨੂੰ, ਇੱਕ ਸੌ ਦੋ ਬਟੇ ਸੌ ਆ ਜਾਊਗਾ, ਵਰਗ ਹੈ ਤਾਂ ਦੋ ਵਾਰ ਲਿਖਾਂਗੇ ਆਪਾਂ ਇਹਨੂੰ ਹੱਲ ਕਰਕੇ। ਹੁਣ ਦੇਖੋ ਦੋ ਜ਼ੀਰੋ ਨਾਲ ਦੋ ਜ਼ੀਰੋ ਆਪਾਂ ਨੇ ਕੱਟ ਦਿੱਤੀਆਂ, ਇੱਕ ਜ਼ੀਰੋ ਇੱਕ ਜ਼ੀਰੋ ਵੀ ਕੱਟ ਦਿੱਤੀ, ਇੱਕ ਜ਼ੀਰੋ ਫਿਰ ਇੱਕ ਜ਼ੀਰੋ ਕੱਟੀ ਗਈ, ਤਾਂ ਬਚਿਆ ਕੀ ਸਾਡੇ ਕੋਲ? ਪੰਦਰਾਂ ਗੁਣਾ ਇੱਕ ਸੌ ਦੋ ਗੁਣਾ ਇੱਕ ਸੌ ਦੋ। ਹੁਣ ਤੁਹਾਨੂੰ ਦੱਸਿਆ ਸੀ ਵੀ ਜੇਕਰ ਸੇਮ ਅੱਖਰ ਨੇ ਗੁਣਾ ਕਿਵੇਂ ਕਰਨੀ ਹੈ, ਸੌ ਤੋਂ ਕਿੰਨਾ ਵੱਧ ਜ਼ਿਆਦਾ ਹੈ? ਦੋ ਜ਼ਿਆਦਾ ਹੈ, ਤਾਂ ਇੱਕ ਸੌ ਦੋ ਦੇ ਵਿੱਚ ਦੋ ਜੋੜ ਦੋ ਕਿੰਨਾ ਹੋ ਗਿਆ? ਇੱਕ ਸੌ ਚਾਰ। ਦੋ ਦੀ ਦੋ ਨਾਲ ਗੁਣਾ ਕਰੀ ਕਿੰਨਾ ਆ ਗਿਆ? ਚਾਰ ਆ ਗਿਆ, ਪਰ ਦੋ ਅੱਖਰ ਲਿਖਣਾ ਹੁੰਦਾ ਤਾਂ ਜ਼ੀਰੋ ਚਾਰ ਲਿਖਾਂਗੇ ਇਹਨੂੰ ਆਪਾਂ। ਕਿੰਨਾ ਬਣ ਗਿਆ ਇਹ? ਪੰਦਰਾਂ ਗੁਣਾ ਇੱਕ ਸੌ ਚਾਰ ਜ਼ੀਰੋ ਚਾਰ। ਬਸ ਅੱਗੇ ਇਹਨਾਂ ਦੀ ਗੁਣਾ ਕਰ ਦਿਓ, ਤੁਹਾਡੇ ਕੋਲ ਆਨਸਰ ਆ ਜਾਊਗਾ ਇੱਕ ਲੱਖ ਛਪੰਜਾ ਹਜ਼ਾਰ ਸੱਠ ਸੱਠ, ਠੀਕ ਹੈ ਜੀ। ਇਹ ਸਾਡੇ ਕੋਲ ਕੀ ਆ ਗਿਆ ਵੀ ਦੋ ਸਾਲਾਂ ਬਾਅਦ ਸਾਡੇ ਕੋਲ ਜਨਸੰਖਿਆ ਜਿਹੜੀ ਹੈ ਇੰਨੀ ਹੋ ਜੂਗੀ। ਇੱਕ ਲਾਸਟ ਸਵਾਲ ਹੈ ਜਿਹੜਾ ਚੱਕਰਵਰਤੀ ਵਿਆਜ ਦਾ ਤੀਜਾ, ਜਿਹਦੇ ਵਿੱਚ ਵਾਧਾ ਵੀ ਹੋਊਗਾ ਅਤੇ ਘਾਟਾ ਵੀ ਹੋਊਗਾ। ਉਹ ਸਵਾਲ ਕਿਸ ਤਰ੍ਹਾਂ ਆਊਗਾ ਪੇਪਰ 'ਚ, ਉਹ ਦੇਖ ਲਓ ਇੱਕ ਵਾਰ। ਕਹਿੰਦਾ ਇੱਕ L E D T V ਦਾ ਸਾਲ ਦੋ ਹਜ਼ਾਰ ਅਠਾਰਾਂ ਵਿੱਚ ਮੁੱਲ ਰੁਪਏ ਸੋਲਾਂ ਹਜ਼ਾਰ ਸੀ। ਦੋ ਹਜ਼ਾਰ ਅਠਾਰਾਂ 'ਚ ਕਿੰਨੇ ਰੁਪਏ ਮੁੱਲ ਸੀ? ਸੋਲਾਂ ਹਜ਼ਾਰ, ਯਾਨੀ ਕਿ ਸਾਨੂੰ ਪੀ ਦਿੱਤਾ ਹੋਇਆ ਇੱਕ ਤਰੀਕੇ ਨਾਲ। ਅਗਲੇ ਸਾਲ ਦੋ ਹਜ਼ਾਰ ਉੱਨੀ ਦੇ ਵਿੱਚ ਕਹਿੰਦਾ ਇਸ ਦਾ ਮੁੱਲ ਪੰਜ ਪ੍ਰਤੀਸ਼ਤ ਦਰ ਨਾਲ ਵੱਧ ਗਿਆ ਅਤੇ ਦੋ ਹਜ਼ਾਰ ਵੀਹ ਵਿੱਚ ਚਾਰ ਪ੍ਰਤੀਸ਼ਤ ਘੱਟ ਗਿਆ, ਤਾਂ ਦੋ ਹਜ਼ਾਰ ਵੀਹ 'ਚ ਮੁੱਲ ਕਿੰਨਾ ਹੋਵੇਗਾ? ਤਾਂ ਧਿਆਨ ਨਾਲ ਦੇਖੋ ਕੁਐਸਚਨ ਦਾ ਫਰਕ ਕੀ ਹੈ ਪਹਿਲਾਂ ਤੇ ਇਸ ਵਾਲੇ 'ਚ। ਪਹਿਲਾਂ ਵਾਲੇ 'ਚ ਸਾਨੂੰ ਕਿਹਾ ਸੀ ਵੀ ਇੱਕ ਸਾਲ ਇੱਕ ਸਾਲ ਦੇ ਵਿੱਚ ਹੀ ਵੱਧ ਰਿਹਾ ਘੱਟ ਰਿਹਾ, ਅਗਲੇ ਸਾਲ ਵੀ ਵੱਧ ਰਿਹਾ ਅਤੇ ਘੱਟ ਰਿਹਾ। ਪਰ ਇਹਦੇ ਵਿੱਚ ਕੀ ਹੈ, ਅਲੱਗ ਅਲੱਗ ਗੱਲ ਕਹੀ ਹੈ ਵੀ ਇੱਕ ਵਾਰ ਵਧੂਗਾ, ਅਗਲੇ ਉਦੋਂ ਅਗਲੇ ਸਾਲ ਘਟੂਗਾ, ਨਾ ਕਿ ਸੇਮ ਸਾਲ ਦੇ ਵਿੱਚ। ਤਾਂ ਇਹ ਸਵਾਲ ਦੇ ਵਿੱਚ ਅਸੀਂ ਪਲੱਸ ਵਾਲਾ ਵੀ ਲਾਵਾਂਗੇ, ਮਾਈਨਸ ਵਾਲਾ ਵੀ ਲਾਵਾਂਗੇ ਫਾਰਮੂਲਾ। ਉਹ ਕਿਵੇਂ ਲੱਗੂਗਾ? ਪੀ ਪਹਿਲੇ ਸਾਲ ਵੇਖੋ ਵਧਿਆ ਤਾਂ ਪਲੱਸ ਲੱਗੂਗਾ, ਇੱਕ ਸਾਲ ਲਈ ਹੋਇਆ।
ਘਟ ਘਟਿਆ ਅਗਲੇ ਸਾਲ ਤਾਂ ਮਾਈਨਸ ਲੱਗੂ, ਕਿਉਂਕਿ ਉਹ ਵੀ ਇੱਕ ਸਾਲ ਲਈ ਹੈ। ਪੀ ਕਿੰਨਾ ਸਾਡੇ ਕੋਲ? ਸੋਲਾਂ ਹਜ਼ਾਰ ਹੈ, ਗੁਣਾ ਇੱਕ ਪਲੱਸ ਆਰ ਕਿੰਨਾ? ਪੰਜ ਹੈ, ਇੱਕ ਮਾਈਨਸ ਚਾਰ ਬਟੇ ਸੌ। ਹੱਲ ਕਰ ਲਓ ਇਹਨੂੰ, ਇਹ ਆ ਗਿਆ ਇੱਕ ਸੌ ਪੰਜ ਬਟੇ ਸੌ, ਸੌ ਚੋਂ ਚਾਰ ਘਟਾਏ ਛਿਆਨਵੇਂ ਬਟੇ ਦੇ ਵਿੱਚ ਸੌ। ਹੁਣ ਇੱਥੇ ਅਸੀਂ ਗੁਣਾ ਨਹੀਂ ਕਰ ਸਕਦੇ ਉਵੇਂ ਜਿਵੇਂ ਤੁਸੀਂ ਪਹਿਲਾਂ ਕਰ ਰਹੇ ਸੀਗੇ, ਕਿਉਂਕਿ ਇਹਦੇ ਵਿੱਚ ਸੇਮ ਅੱਖਰ ਨਹੀਂ ਹੈਗੇ, ਤਾਂ ਇਹਦੇ ਵਿੱਚ ਸਾਨੂੰ ਪੂਰਾ ਪੂਰਾ ਹੀ ਹੱਲ ਕਰਨਾ ਪੈਣਾ ਹੈ। ਤਾਂ ਪਹਿਲਾਂ ਦੋ ਜ਼ੀਰੋ ਨਾਲ ਦੋ ਜ਼ੀਰੋ ਕੱਟ ਦਿਓ, ਇੱਕ ਜ਼ੀਰੋ ਨਾਲ ਇੱਕ ਜ਼ੀਰੋ ਕੱਟ ਦਿਓ, ਬਚਿਆ ਕੀ? ਸੋਲਾਂ ਗੁਣਾ ਇੱਕ ਸੌ ਪੰਜ ਗੁਣਾ ਛਿਆਨਵੇਂ ਬਟੇ ਦੇ ਵਿੱਚ ਦਸ। ਇਹਨੂੰ ਤੁਸੀਂ ਗੁਣਾ ਕਰਕੇ ਹੱਲ ਕਰ ਲਿਓ ਤਾਂ ਸੋਲਾਂ ਹਜ਼ਾਰ ਬਾਰਾਂ ਸੌ ਅੱਸੀ ਆ ਜਾਊਗਾ। ਠੀਕ ਹੈ ਜੀ, ਇੱਕ ਜ਼ੀਰੋ ਇੱਕ ਜ਼ੀਰੋ ਕੱਟੀ ਗਈ, ਕਿੰਨਾ ਆ ਗਿਆ? ਸੋਲਾਂ ਹਜ਼ਾਰ ਇੱਕ ਸੌ ਅਠਾਈ। ਇਹੀ ਸਾਡਾ ਕੀ ਹੈ? ਆਨਸਰ ਹੈ। ਠੀਕ ਹੈ ਜੀ, ਵੈਸੇ ਤਾਂ ਜਿਹੜੇ ਪੇਪਰ 'ਚ ਕੁਐਸਚਨ ਆਉਂਦੇ ਆਉਣੇ ਸੀਗੇ ਉਹ ਮੈਂ ਤੁਹਾਨੂੰ ਸਾਰੇ ਕਰਵਾ ਦਿੱਤੇ ਨੇ। ਇੱਕ ਸਧਾਰਨ ਵਿਆਜ ਵਾਲਾ ਪ੍ਰਸ਼ਨ ਵੀ ਤੁਹਾਨੂੰ ਮੈਂ ਕਰਾ ਦੇਣਾ, ਵੈਸੇ ਆਇਆ ਬਹੁਤ ਘੱਟ ਪੇਪਰ 'ਚ, ਪਰ ਹੋ ਸਕਦਾ ਆ ਜਾਏ ਇਸ ਵਾਰ। ਠੀਕ ਹੈ, ਤਾਂ ਆਪਾਂ ਉਹ ਵੀ ਕਰ ਲਾਂਗੇ ਇੱਕ ਕੁਐਸਚਨ। ਅੱਛਾ, ਕੁਝ ਬੱਚੇ ਕਹਿਣਗੇ ਵੀ ਸਾਨੂੰ ਪਤਾ ਕਿਵੇਂ ਲੱਗੂ ਸਧਾਰਨ ਵਿਆਜ ਕਦੋਂ ਲੱਗਣਾ ਅਤੇ ਚੱਕਰਵਰਤੀ ਵਿਆਜ ਕਦੋਂ ਲੱਗਣਾ। ਪਹਿਲੀ ਗੱਲ ਤਾਂ ਜੀ ਸਧਾਰਨ ਵਿਆਜ ਵਾਲਾ ਜਦੋਂ ਵੀ ਕੁਐਸਚਨ ਆਊਗਾ ਤੁਹਾਨੂੰ ਦਿੱਤਾ ਹੀ ਹੋਊਗਾ ਵੀ ਸਧਾਰਨ ਵਿਆਜ ਲਾਉਣਾ। ਠੀਕ ਹੈ, ਚੱਕਰਵਰਤੀ ਵਿਆਜ ਵਾਲਾ ਜਾਂ ਤਾਂ ਮਿਸ਼ਰਤ ਵਿਆਜ ਦੀ ਗੱਲ ਹੋਊਗੀ ਸਾਡੇ ਕੋਲ ਉਦੋਂ ਲਗਾਉਣਾ, ਜਾਂ ਫਿਰ ਜਿੰਨੇ ਵੀ ਕੁਐਸਚਨ ਆਉਣਗੇ ਸਾਡੇ ਕੋਲ, ਚਾਹੇ ਦੀ ਉਹ ਸਕੂਟਰ ਵਾਲਾ ਹੋਵੇ, ਗੱਡੀ ਵਾਲਾ ਹੋਵੇ, ਹੈਂ ਆਬਾਦੀ ਵਾਲਾ ਹੋਵੇ, ਕੋਈ ਵੱਧ ਰਿਹਾ ਕੋਈ ਘੱਟ ਰਿਹਾ, ਤਾਂ ਤੁਹਾਨੂੰ ਉੱਥੋਂ ਪਤਾ ਲੱਗ ਜੂ ਚੱਕਰਵਰਤੀ ਵਿਆਜ ਹੀ ਲੱਗੂਗਾ। ਅਗਲਾ ਪ੍ਰਸ਼ਨ ਕਰਦੇ ਹਾਂ ਅਸੀਂ, ਕਹਿੰਦਾ ਪੰਜ ਹਜ਼ਾਰ ਰੁਪਏ ਦੀ ਰਾਸ਼ੀ, ਤਾਂ ਸਾਨੂੰ ਪੀ ਪੰਜ ਹਜ਼ਾਰ ਦਿੱਤਾ, ਅੱਠ ਪ੍ਰਤੀਸ਼ਤ ਵਿਆਜ, ਮਤਲਬ ਆਰ ਕਿੰਨਾ ਹੋ ਗਿਆ? ਅੱਠ ਪ੍ਰਤੀਸ਼ਤ। ਦੋ ਸਾਲਾਂ ਲਈ ਉਧਾਰ ਦਿੱਤੇ ਗਏ ਤਾਂ ਟਾਈਮ ਕਿੰਨਾ ਹੋ ਗਿਆ? ਦੋ ਸਾਲ ਹੋ ਗਏ। ਇੱਕ ਹੋਰ ਲਿਖਿਆ ਨਾ ਸਧਾਰਨ ਵਿਆਜ, ਅਤੇ ਦੋ ਸਾਲ ਬਾਅਦ ਕਿੰਨੇ ਕੁੱਲ ਧਨ ਦੀ ਪਤਾ ਕਰੋ। ਤਾਂ ਸਭ ਤੋਂ ਪਹਿਲਾਂ ਤਾਂ ਅਸੀਂ ਸਧਾਰਨ ਵਿਆਜ ਦਾ ਫਾਰਮੂਲਾ ਜਿਹੜਾ ਹੈਗਾ ਉਹ ਹੁੰਦਾ ਸਾਡਾ P R T C, P R T C ਮਤਲਬ ਸੈਂਚਰੀ, ਯਾਨੀ ਕਿ ਸੌ, ਇਹਨਾਂ ਦੀ ਗੁਣਾ ਕਰ ਦਿਓ ਬਸ। ਠੀਕ ਹੈ ਜੀ, ਕੀ ਫਾਰਮੂਲਾ ਹੈ? P R T C, ਸਿੰਪ ਸਧਾਰਨ ਵਿਆਜ ਦਾ। ਪੀ ਕਿੰਨਾ ਹੈ? ਪੰਜ ਹਜ਼ਾਰ ਹੈ। ਆਰ ਕਿੰਨਾ? ਅੱਠ ਹੈ। ਸਮਾਂ ਕਿੰਨਾ? ਦੋ ਹੈ। ਬਟੇ 'ਚ ਕਿੰਨਾ ਹੈਗਾ? ਸੌ। ਹੁਣ ਇਹਨੂੰ ਹੱਲ ਕਰਨ ਲਈ ਦੋ ਜ਼ੀਰੋ ਦੋ ਜ਼ੀਰੋ ਕੱਟ ਗਈਆਂ ਆਪਣੀਆਂ, ਬਸ ਗੁਣਾ ਕਰ ਦਿਓ। ਅੱਠ ਦੂਣੀ ਸੋਲਾਂ, ਸੋਲਾਂ ਪੰਜ ਅੱਸੀ, ਵਿੱਚ ਇੱਕ ਜ਼ੀਰੋ ਲੱਗ ਜੂਗੀ, ਇਹ ਸਧਾਰਨ ਵਿਆਜ ਆ ਗਿਆ। ਇੱਕ ਸਾਨੂੰ ਇਹਦੇ ਵਿੱਚ ਕਿਹਾ ਸੀ ਕੁੱਲ ਧਨ ਪਤਾ ਕਰੋ। ਕੁੱਲ ਧਨ ਹੁੰਦਾ ਵੀ ਕਿੰਨੀ ਰਾਸ਼ੀ ਅਸੀਂ ਲਿੱਤੀ ਲਵਾਂਗੇ ਜਾਂ ਮੋੜਾਂਗੇ। ਦੇਖੋ ਪੰਜ ਹਜ਼ਾਰ ਤਾਂ ਅਸੀਂ ਲਿੱਤਾ ਹੀ ਸੀ, ਇਹ ਤਾਂ ਮੋੜਨਾ ਹੀ ਮੋੜਨਾ ਆਪਾਂ ਨੇ, ਠੀਕ ਹੈ ਨਾ। ਨਾਲ ਕਿੰਨਾ ਕੀ ਕਰਾਂਗੇ? ਵਿਆਜ ਦੇਵਾਂਗੇ, ਕਿੰਨਾ? ਅੱਠ ਸੌ, ਕਿੰਨਾ ਬਣ ਗਿਆ? ਅਠਵੰਜਾ ਸੌ। ਅਤੇ ਇਹਦਾ ਜੇਕਰ ਫਾਰਮੂਲੇ ਦੀ ਗੱਲ ਕਰੀਏ ਕੁ- ਕੁੱਲ ਧਨ ਹੁੰਦਾ ਏ ਨਾਲ, ਅਤੇ ਪੰਜ ਹਜ਼ਾਰ ਕੀ ਸੀਗਾ? ਪੀ ਸੀਗਾ, ਅੱਠ ਸੌ ਕੀ ਸੀਗਾ ਸਾਡਾ? ਸਧਾਰਨ ਵਿਆਜ ਸੀ, ਜਿਹਨੂੰ ਅਸੀਂ ਐਸ ਆਈ ਲਿਖਦੇ ਹਾਂ। ਅਤੇ ਇਹ ਤੁਹਾਡਾ ਫਾਰਮੂਲਾ ਬਣ ਗਿਆ। ਉਮੀਦ ਹੈ ਤੁਹਾਨੂੰ ਇਹ ਚੈਪਟਰ ਸਾਰਾ ਸਮਝ ਲੱਗ ਗਿਆ ਹੋਊਗਾ। ਇਹੀ ਪ੍ਰਸ਼ਨ ਨੇ ਬਸ ਜਿਹੜੇ ਇੰਪੋਰਟੈਂਟ ਨੇ ਇਸ ਦੇ ਵਿੱਚੋਂ। ਠੀਕ ਹੈ ਜੀ, ਧੰਨਵਾਦ।